ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਰਸ਼ਨ ਕਰਵਾਵਾਂਗੇ ਤੁਹਾਨੂੰ ਨਾਨਕਸਰ ਠਾਠ ਦੇ। ਇਹ ਸੜਕ ਜਾ ਰਹੀ ਹੈ ਹਰੀ ਕੇ ਪੱਤਣ ਦਰਿਆ ਦੇ ਨਾਲ ਨਾਲ। ਦੇਖੋ ਕਿੰਨਾ ਸੋਹਣਾ ਦ੍ਰਿਸ਼ ਆ ਤੇ ਕਿੰਨੇ ਦਰਖਤ ਲੱਗੇ ਆ। ਕੁਦਰਤ ਵਰਗਾ ਤੇ ਕੁਦਰਤ ਵਰਗਾ ਮਾਹੌਲ ਕਦੇ ਨਹੀਂ ਹੋ ਸਕਦਾ ਸੋਹਣਾ। ਤੇ ਇਹ ਹੈ ਗੁਰਦੁਆਰਾ ਨਾਨਕਸਰ ਠਾਠ। ਇਹ ਹਰੀ ਕੇ ਪੱਤਣ ਦਰਿਆ ਦੇ ਜਮਾਂ ਉੱਪਰ ਬਣਿਆ ਹੋਇਆ ਹੈ। ਦੱਸਿਆ ਜਾਂਦਾ ਇੱਥੇ ਸੰਤ ਮਹਾਤਮਾ ਨੇ ਦਰਿਆ ਨੂੰ ਕਹਿ ਦਿੱਤਾ ਸੀਗਾ ਤੇ ਦਰਿਆ ਖੁਦ ਮਤਲਬ ਕਿ ਪਿੱਛੇ ਮੁੜ ਗਿਆ ਸੀਗਾ, ਹੈ ਨਾ। ਦੇਖੋ ਇੱਥੇ ਦਰਸ਼ਨ ਕਰਨ ਵਾਸਤੇ ਤੇ ਇੱਥੇ ਇੰਨਾ ਮਤਲਬ ਕਿ ਆਨੰਦ ਮਿਲਦਾ ਗਾ, ਬਹੁਤ ਜ਼ਿਆਦਾ, ਬਹੁਤ ਸਕੂਨ ਮਿਲਦਾ ਗਾ। ਤੇ ਜ਼ਰੂਰ ਮਤਲਬ ਕਿ ਆ ਕੇ ਦਰਸ਼ਨ ਕਰਨੇ ਚਾਹੀਦੇ ਆ। ਕਹਿੰਦੇ ਹੁੰਦੇ ਆ ਵੀਡੀਓ ਤਾਂ ਤੇ ਕਹਿੰਦੇ ਹੁੰਦੇ ਆ ਵੀ ਹਕੀਕਤ ਦੇ ਵਿੱਚ ਆਉਣਾ, ਹੈ ਨਾ, ਦਰਸ਼ਨ ਕਰਨੇ, ਉਹਦਾ ਵੱਖਰਾ ਹੀ ਸਕੂਨ ਆ। ਤੇ ਆਹ ਦੇਖੋ ਇੱਥੇ ਕਲਾਕ੍ਰਿਤੀਆਂ ਕਿੰਨੀਆਂ ਸੋਹਣੀਆਂ ਬਣਾਈਆਂ, ਪੰਜਾਬ ਦਾ ਰੁਤਬਾ, ਹੈ ਨਾ, ਪੰਜਾਬ ਦਾ ਸਰਵ ਦੇਖੋ ਕਿੰਨੇ ਸੋਹਣੇ ਲੱਗਦੇ, ਜਿਵੇਂ ਕਿ ਪੁਰਾਣਾ ਹੀ ਸਮਾਂ ਹੋਵੇ। ਤੇ ਉਹ ਪਰਾਂ ਬਾਬੇ ਫਰੀਦ ਜੀ ਦੀ ਮੂਰਤੀ ਬਣਾਈ ਆ। ਦੇਖੋ, ਇਹ ਦੋਇ ਨੈਣਾ ਮਤ ਛੂਹ, ਪਿਰ ਦੇਖਨ ਕੀ ਆਸ, ਬਾਬਾ ਫਰੀਦ ਜੀ ਦੀ ਮੂਰਤੀ। ਵਾਹਿਗੁਰੂ ਜੀ।